ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰ ਰਹੇ ਹਾਂ ਇੰਡੀਅਨ ਸਟਾਕ ਮਾਰਕੀਟ ਦਾ ਐਨਾਲਾਈਸਿਸ ਸੈਪਟੈਂਬਰ ਪੱਚੀ ਤੇ ਸੈਪਟੈਂਬਰ ਛੱਬੀ ਲਈ। ਦੇਖਾਂਗੇ ਕਿ ਸੈਪਟੈਂਬਰ ਪੱਚੀ 'ਚ ਕੀ ਪਰਫਾਰਮੈਂਸ ਰਹੀ ਇੰਡੀਅਨ ਮਾਰਕੀਟ ਦੀ, ਤੇ ਨਾਲੇ ਦੇਖਾਂਗੇ ਕਿ ਸੈਪਟੈਂਬਰ ਛੱਬੀ ਲਈ ਕੀ ਵਿਊ ਹੈ। ਆਲਦੋ ਸੈਪਟੈਂਬਰ ਛੱਬੀ ਦੀ ਓਪਨ ਮਾਰਕੀਟ 'ਚ ਮੈਂ ਵੀਡੀਓ ਰਿਕਾਰਡ ਕਰ ਰਿਹਾ ਤੇ ਆਲਰੇਡੀ ਕੈਂਡਲ ਬਣ ਰਹੀ ਹੈ ਇਹਦੀ, ਤਾਂ ਇਹਦਾ ਵੀ ਦੇਖਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਚੈਨਲ ਬਾਰੇ ਥੋੜ੍ਹਾ ਜਿਹਾ ਦੱਸਦਾ। ਤਾਂ ਇਸ ਚੈਨਲ 'ਤੇ ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਹਰ ਰੋਜ਼ ਤੁਹਾਡੇ ਲਈ ਇੱਕ ਵੀਡੀਓ ਆਵੇ, ਸਪੈਸ਼ਲੀ ਡੇਲੀ ਮਾਰਕੀਟ ਐਨਾਲਾਈਸਿਸ ਦੀ, ਟੈਕਨੀਕਲ ਅਤੇ ਫੰਡਾਮੈਂਟਲਸ ਦੋਨਾਂ ਦੀ ਵੀਡੀਓ ਮੈਂ ਦੋਨੇ ਚੀਜ਼ਾਂ ਕਵਰ ਕਰਾਂ ਵੀਡੀਓ ਦੇ ਵਿੱਚ, ਅਤੇ ਤਾਂ ਕਿ ਜੋ ਟਰੇਡਰਸ ਨੇ, ਡੇ ਟਰੇਡਰਸ ਜਾਂ ਫਿਰ ਲੌਂਗ ਟਰਮ ਇਨਵੈਸਟਰਸ ਵੀ ਨੇ ਜਾਂ ਸ਼ੋਰਟ ਟਰਮ, ਸਾਰਿਆਂ ਨੂੰ ਹੈਲਪ ਹੋ ਸਕੇ। Because ਮੈਂ ਦੇਖਿਆ ਕਿ ਹਿੰਦੀ ਵਾਲੇ ਤਾਂ ਕਾਫੀ ਯੂਟਿਊਬਰਸ ਨੇ ਜਿਹੜੇ ਕਿ ਡੇਲੀ ਮਾਰਕੀਟ ਐਨਾਲਾਈਸਿਸ ਦੀ ਵੀਡੀਓ ਪਾਉਂਦੇ ਆ, ਬਟ ਪੰਜਾਬੀ ਦਾ ਮੈਨੂੰ ਇੱਦਾਂ ਦਾ ਕੋਈ ਨਹੀਂ ਮਿਲਿਆ। ਹਾਲਾਂਕਿ ਬਹੁਤ ਨੇ ਜੋ ਕਿ ਮਾਰਕੀਟ ਰਿਲੇਟਡ ਵੀਡੀਓਜ਼ ਬਣਾਉਂਦੇ ਨੇ, ਬਟ ਡੇਲੀ ਐਨਾਲਾਈਸਿਸ ਵਾਲਾ ਮੈਨੂੰ ਕੋਈ ਵੀ ਮਿਲਿਆ, ਤਾਂ ਮੈਂ ਸੋਚਿਆ ਕਿ ਇਹਦੇ ਰਿਲੇਟਡ ਮੈਨੂੰ ਕੰਟੈਂਟ ਬਣਾਉਣਾ ਚਾਹੀਦਾ ਤਾਂ ਕਿ ਸਾਰਿਆਂ ਦੀ ਹੈਲਪ ਹੋ ਸਕੇ। ਸੋ ਜੇ ਤੁਸੀਂ ਇੰਟਰਸਟਿਡ ਹੈਗੇ ਹੋ, ਚਾਹੇ ਤੁਸੀਂ ਡੇ ਟਰੇਡਿੰਗ ਕਰਦੇ ਹੋ ਜਾਂ ਫਿਰ ਲੌਂਗ ਟਰਮ ਇਨਵੈਸਟਿੰਗ ਕਰਨਾ ਚਾਹੁੰਦੇ ਹੋ ਮਾਰਕੀਟ ਦੇ ਵਿੱਚ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਰੈਗੂਲਰ ਵੀਡੀਓਜ਼ ਮੇਰੀ ਕੋਸ਼ਿਸ਼ ਰਹੂਗੀ ਕਿ ਚੈਨਲ 'ਤੇ ਆਉਣ। ਅਤੇ ਹੋਰ ਵੀ ਕੋਈ ਜੇ ਤੁਹਾਡਾ ਨੋਨ ਹੈ ਜਿਹੜਾ ਕਿ ਇੰਟਰਸਟਿਡ ਹੈ ਸਟਾਕ ਮਾਰਕੀਟ ਵਿੱਚ, ਉਹਨੂੰ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ। ਤਾਂ ਆਈਏ ਆਪਾਂ ਜੇ ਅੱਜ ਦੀ ਵੀਡੀਓ 'ਤੇ, ਤਾਂ ਸਪਟੈਂਬਰ ਪੱਚੀ ਦੀ ਜਿਹੜੀ ਕੈਂਡਲ ਹੈ ਆ ਰਹੀ ਉਹ ਤਾਂ ਕਾਫੀ ਵੱਡੀ ਰੈੱਡ ਕੈਂਡਲ ਤੁਸੀਂ ਦੇਖ ਸਕਦੇ ਹੋ। Because ਜੇ ਤੁਸੀਂ ਹੁਣ ਨੋਟਿਸ ਕਰ ਰਿਹਾ ਹੋਵੇ, ਜੇ ਕੋਈ ਫੋਲੋ ਕਰ ਰਿਹਾ ਹੋਵੇ ਮਾਰਕੀਟ ਨੂੰ, ਤਾਂ ਪਿਛਲੇ ਇੱਕ ਦੋ ਤਿੰਨ ਚਾਰ ਪੰਜ ਛੇ ਦਿਨਾਂ ਤੋਂ ਤੇ ਅੱਜ ਜਿਹੜੀ ਲਾਈਵ ਮਾਰਕੀਟ ਅੱਜ ਸੱਤਵਾਂ ਦਿਨ, ਹਾਲਾਂਕਿ ਅਜੇ ਕਲੋਜ਼ ਨਹੀਂ ਹੋਇਆ, ਦੇਖਦੇ ਹਾਂ, ਤਾਂ ਲਗਾਤਾਰ ਛੇ ਦਿਨਾਂ ਤੋਂ ਮਾਰਕੀਟ ਡਿੱਗ ਰਹੀ ਹੈ। ਤਾਂ ਇਹਦਾ ਰੀਜ਼ਨ ਕੀ ਹੈ? ਇੱਕ ਰੀਜ਼ਨ ਤਾਂ ਇਹਦਾ ਹੈਗਾ ਐਫ ਆਈ ਆਈ the selling. Okay, ਇੱਥੇ ਆਪਾਂ ਜੇ ਜਾਈਏ ਮਨੀ ਕੰਟਰੋਲ 'ਤੇ, ਓਕੇ, ਇਹ 'ਚ ਤਿੰਨ ਚੀਜ਼ਾਂ ਹੁੰਦੀਆਂ, F I I, D I Is ਤੇ ਇੱਕ ਹੁੰਦਾ ਰਿਟੇਲ। ਓਕੇ, ਇੱਥੇ ਤੁਸੀਂ ਦੇਖ ਸਕਦੇ ਹੋ ਸੈਪਟੈਂਬਰ ਪੱਚੀ ਨੂੰ ਪੰਜ ਹਜ਼ਾਰ ਕਰੋੜ ਦੀ ਐਫ ਆਈ ਆਈ the selling ਹੈ, ਤੇ ਹਾਲਾਂਕਿ ਡੀ I Is the buying ਆਈ ਹੈ।
ਬਟ ਤੁਸੀਂ ਨੋਟ ਕਰੋਗੇ ਕਿ ਜਦੋਂ ਵੀ ਐਫ I I the selling ਆਉਂਦੀ ਹੈ ਤਾਂ ਜ਼ਿਆਦਾ ਚਾਂਸਸ ਇਹੀ ਹੁੰਦੇ ਆ ਕਿ ਮਾਰਕੀਟ ਥੱਲੇ ਜਾਂਦੀ ਹੈ, ਕਿਉਂਕਿ ਇਹਨਾਂ ਦੀ ਜ਼ਿਆਦਾ ਇਫੈਕਟ ਪਾਉਂਦੀ ਹੈ ਮਾਰਕੀਟ ਦੇ ਉੱਤੇ ਜਿਹੜੀ ਐਫ I I the selling ਹੁੰਦੀ ਹੈ। ਡੀ I Is ਦੀ ਤੁਸੀਂ ਮੋਸਟਲੀ ਦੇਖੋਗੇ ਬਾਇੰਗ ਹੀ ਰਹਿੰਦੀ ਹੈ, ਕਿਉਂਕਿ ਇਹ ਜਿਹੜੇ ਮਿਊਚੁਅਲ ਫੰਡਸ ਹੁੰਦੇ ਆ, ਜਿਵੇਂ ਕਿ ਤੁਸੀਂ ਐਸ I Peas ਵਗੈਰਾ ਕਰਦੇ ਹੋ ਹੈ ਨਾ, ਤਾਂ ਉਹ ਉਹ ਇਹ ਇਹ ਵਾਲੀ ਬਾਇੰਗ ਹੁੰਦੀ ਹੈ ਕਿ ਡੇਲੀ ਬਾਇੰਗ ਜਿਹੜੀ ਮੰਥਲੀ ਐਸ I P ਹੋ ਗਈ, ਤਾਂ ਇਹਨਾਂ ਨੇ ਤਾਂ ਬਾਇੰਗ ਕਰਨੀ ਹੀ ਹੁੰਦੀ ਹੈ। ਮੈਟਰ ਕਰਦੀ ਹੈ ਐਫ I Is ਕਿ ਇਹ ਸੈੱਲ ਕਰ ਰਹੇ ਆ, ਬਾਏ ਕਰ ਰਹੇ ਆ। ਦੇਖੋ, ਇਹਨਾਂ ਦੀ ਕਦੇ ਸੈਲਿੰਗ ਹੁੰਦੀ ਹੈ, ਕਦੇ ਬਾਇੰਗ ਹੁੰਦੀ ਹੈ। ਪਿਛਲੇ ਦਿਨਾਂ 'ਚ ਬਹੁਤ ਘੱਟ ਇਹਨਾਂ ਦੀ ਬਾਇੰਗ ਆ ਰਹੀ ਹੈ, ਮੋਸਟਲੀ ਸੈਲਿੰਗ ਦਾ ਹੀ ਫਿਗਰ ਆ ਰਿਹਾ। ਚੌਵੀ ਸੈਪਟੰਬਰ ਤੋਂ ਤੁਸੀਂ ਦੇਖੋ ਤਾਂ ਨਾ ਮਾਤਰ ਬਾਇੰਗ ਹੀ ਸੀਗੀ ਡੀ I Is the. Okay, ਤਾਂ ਇਹ ਪਿਛਲੇ ਚਾਰ ਦਿਨਾਂ ਦੀ ਆ ਸੈਲਿੰਗ ਹੀ ਚੱਲ ਰਹੀ ਹੈ ਐਫ I Is ਦੀ। ਤੁਸੀਂ ਦੇਖ ਸਕਦੇ ਹੋ ਵੀ ਮਾਰਕੀਟ ਵੀ ਥੱਲੇ ਜਾ ਰਹੀ ਹੈ। ਇੱਕ ਹੁੰਦਾ ਰਿਟੇਲ, ਰਿਟੇਲ ਟਰੇਡਰਸ, ਜਿਹੜੇ ਕਿ ਆਪਾਂ ਜਾਂ ਤੁਸੀਂ ਜਿਹੜੇ ਸਾਰੇ ਇਨਵੈਸਟਿੰਗ ਕਰਦੇ ਹਾਂ ਆਪਾਂ ਹੈ ਨਾ, ਆਪਦੀ ਪਰਸਨਲ ਲੈਵਲ 'ਤੇ ਇਨਵੈਸਟਿੰਗ ਹੈ ਜਿਹੜੀ, ਉਹਨੂੰ ਕਹਿੰਦੇ ਰਿਟੇਲ। ਤਾਂ ਰਿਟੇਲ ਟਰੇਡਰ ਵੀ ਮੈਟਰ ਕਰਦਾ। ਅਤੇ ਤੁਸੀਂ ਦੇਖੋਗੇ ਕਿ ਹੁਣ ਜਦੋਂ ਮਾਰਕੀਟ ਨੈਗੇਟਿਵ ਹੋ ਜਾਏ ਤਾਂ ਰਿਟੇਲ ਟਰੇਡਰ ਦਾ ਵੀ ਜਿਹੜਾ ਵਿਊ ਹੈ ਨੈਗੇਟਿਵ ਹੋ ਜਾਂਦਾ, ਸੈਂਟੀਮੈਂਟ, ਤਾਂ ਉਹਨੂੰ ਵੀ ਕੌਨਫੀਡੈਂਸ ਨਹੀਂ ਰਹਿੰਦਾ। ਤੁਸੀਂ ਵੀ ਜੇ ਤੁਹਾਡੇ 'ਚ ਕੋਈ ਕਰਦਾ ਤਾਂ ਨਾ ਇਨਵੈਸਟਿੰਗ, ਇੱਦਾਂ ਹੁੰਦਾ ਕਿ ਜਦੋਂ ਮਾਰਕੀਟ ਥੱਲੇ ਜਾ ਰਹੀ ਹੈ ਤਾਂ ਕਿਸੇ ਦੀ ਵੀ ਹਿੰਮਤ ਨਹੀਂ ਪੈਂਦੀ ਵੀ ਇਨਵੈਸਟਿੰਗ ਆਪਾਂ ਕਰੀਏ। ਤਾਂ ਕਰਕੇ ਰਿਟੇਲ ਦਾ ਵੀ ਆਟੋਮੈਟਿਕ ਹੀ ਵਿਊ ਹੈ ਜਿਹੜਾ ਨੈਗੇਟਿਵ ਹੋ ਜਾਂਦਾ। ਸੋ ਐਫ I I the selling ਚੱਲ ਹੀ ਰਹੀ ਹੈ, ਰਿਟੇਲ ਵੀ ਨੈਗੇਟਿਵ ਹੋ ਗਿਆ, ਤਾਂ ਪੂਰਾ ਸੈਂਟੀਮੈਂਟ ਹੈ ਜਿਹੜਾ ਮਾਰਕੀਟ ਦਾ ਨੈਗੇਟਿਵ ਹੋ ਜਾਂਦਾ। ਤਾਂ ਇਹੀ ਰੀਜ਼ਨ ਹੈ। ਬਾਕੀ ਹੋਰ ਵੀ ਨੇ ਜੀਓਪੋਲੀਟੀਕਲ ਰੀਜ਼ਨ, ਜਿਵੇਂ ਕਿ ਟੈਰਿਫਸ। ਤੁਹਾਨੂੰ ਪਤਾ ਹੋਣਾ ਹੰਡਰਡ ਪਰਸੈਂਟ ਟੈਰਿਫ ਇੰਡੀਆ ਦੇ ਉੱਤੇ ਲੱਗ ਚੁੱਕਿਆ, ਤਾਂ ਉਹ ਵੀ ਇੱਕ ਰੀਜ਼ਨ ਹੈ। ਓਕੇ, ਸੋ ਇਹ ਤਾਂ ਹੋ ਗਏ ਸਾਰੇ ਆਪਣੇ ਇਕਨੋਮਿਕਲ ਅਤੇ ਫੰਡਾਮੈਂਟਲ ਰੀਜ਼ਨਸ। ਹੁਣ ਆਪਾਂ ਜਾਈਏ ਟੈਕਨੀਕਲਸ 'ਤੇ, ਤਾਂ ਟੈਕਨੀਕਲਸ ਓਬਵੀਅਸਲੀ ਵੀਕ ਹੀ ਆ, ਕਿਉਂਕਿ ਪਿਛਲੇ ਛੇ ਦਿਨਾਂ ਤੋਂ ਰੈੱਡ ਕੈਂਡਲਸ ਬਣ ਰਹੀਆਂ। ਤਾਂ ਇੱਥੇ ਇਹਨੇ ਬ੍ਰੇਕਆਊਟ ਦਿੱਤਾ ਸੀਗਾ ਡਬਲਿਊ ਦਾ, ਇੱਥੇ ਉੱਪਰ ਗਈ ਸੀ ਮਾਰਕੀਟ, ਇੱਥੇ ਕਾਫੀ ਹੱਦ ਤੱਕ ਪੂਰੀ ਤਰ੍ਹਾਂ ਪੋਜ਼ੀਟਿਵ ਹੋ ਗਈ ਸੀਗੀ ਮਾਰਕੀਟ, ਬਟ ਉਹ ਤੋਂ ਬਾਅਦ ਥੱਲੇ ਆਉਣ ਲੱਗੀ ਜਦੋਂ, ਤਾਂ ਇੱਥੇ ਆ ਡਬਲਿਊ ਪੈਟਰਨ ਦਾ ਰੀਟੈਸਟ ਕਰਕੇ ਵਾਪਸ ਵੀ ਜਾ ਸਕਦੀ ਸੀ, ਕਿਉਂਕਿ ਨਵੀਂ ਕੋਈ ਇੱਦਾਂ ਦੀ ਨਿਊਜ਼ ਹੈ ਨਹੀਂ ਮਾਰਕੀਟ ਦੇ ਵਿੱਚ ਨੈਗੇਟਿਵ ਕਿ ਜਿਹੜੀ ਇੰਨੀ ਨੈਗੇਟਿਵ ਹੋ ਰਹੀ ਹੈ ਮਾਰਕੀਟ। ਟੈਰਿਫ ਵਾਲੀ ਨਿਊਜ਼ ਤਾਂ ਆਲਰੇਡੀ ਆ ਚੁੱਕੀ ਹੈ, ਟੈਰਿਫ ਤੋਂ ਬਾਅਦ ਤਾਂ ਇਹਨੇ ਇੱਥੇ ਡਬਲਿਊ ਪੈਟਰਨ ਦਾ ਬ੍ਰੇਕਆਊਟ ਦਿੱਤਾ ਸੀਗਾ। ਤਾਂ ਆ ਜਿਹੜੇ ਪੈਟਰਨਸ ਆ ਸਾਰੇ, ਜਿਵੇਂ ਕਿ ਆ ਡਬਲਿਊ ਹੋ ਗਿਆ, ਇਹ ਬੁਲਿਸ਼ ਹੁੰਦਾ, ਐਮ ਹੁੰਦਾ ਹੈ ਨਾ, ਉਹ ਨੈਗੇਟਿਵ ਹੁੰਦਾ, ਅਤੇ ਇੱਦਾਂ ਹੀ ਹੋਰ ਵੀ ਬਹੁਤ ਸਾਰੇ ਚਾਰਟ ਪੈਟਰਨਸ ਨੇ ਅਤੇ ਨਾਲ ਕੈਂਡਲ ਸਟਿਕ ਪੈਟਰਨਸ ਵੀ ਹੁੰਦੇ ਨੇ। ਕੈਂਡਲ ਨੂੰ ਦੇਖ ਕੇ ਵੀ ਆਪਾਂ ਗੈਸ ਕਰ ਸਕਦੇ ਹਾਂ ਕਿ ਮਾਰਕੀਟ ਉੱਪਰ ਜਾਊਗੀ, ਨੈਗੇਟਿਵ ਹੈ ਜਾਂ ਪੋਜ਼ੀਟਿਵ ਹੈ।
ਤਾਂ ਇਹਦੇ 'ਤੇ ਵੀ ਮੈਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਊਂਗਾ, ਜੇ ਤੁਸੀਂ ਚਾਹੁੰਦੇ ਹੋ ਤਾਂ ਇਹ ਵੀ ਮੈਨੂੰ ਦੱਸ ਸਕਦੇ ਹੋ, ਤਾਂ ਇਹ 'ਤੇ ਵੀ ਆਪਾਂ ਤੁਹਾਨੂੰ ਵੀਡੀਓਜ਼ ਲੈ ਆਵਾਂਗੇ। ਤਾਂ ਓਕੇ, ਆਹ ਪੂਰਾ ਜ਼ੋਨ ਹੈ ਜਿਹੜਾ ਸਾਈਡਵੇਜ਼ ਹੈ, ਆਹ ਲਾਈਨ ਤੋਂ ਲੈ ਕੇ, ਬਲੂ ਲਾਈਨ ਤੋਂ ਲੈ ਕੇ ਇੱਥੋਂ ਤੱਕ, ਕਿਉਂਕਿ ਤੁਸੀਂ ਦੇਖੋ ਇੱਥੇ ਮਈ ਦੇ ਵਿੱਚ ਇਹ ਜ਼ੋਨ 'ਚ ਆਈ ਸੀ ਮਾਰਕੀਟ, ਪਹਿਲਾਂ ਜੂਨ ਤੱਕ ਰਹੀ, ਉਦੋਂ ਬਾਅਦ ਬ੍ਰੇਕਆਊਟ ਦੇ ਕੇ ਉੱਪਰ ਗਈ, ਜੁਲਾਈ ਦੇ ਵਿੱਚ ਫੇਰ ਇੱਥੇ ਆ ਗਈ। ਜੁਲਾਈ ਤੋਂ ਲੈ ਕੇ ਸੈਪਟੈਂਬਰ ਤੱਕ ਕਿੰਨੇ ਮੰਥਸ ਇਸੇ ਜ਼ੋਨ ਦੇ ਵਿੱਚ ਇਹ ਰਹੀ ਹੈ ਮਾਰਕੀਟ। ਤਾਂ ਆਹ ਇੱਕ ਸਾਈਡਵੇਜ਼ ਜ਼ੋਨ ਹੈ ਪੂਰਾ। ਓਕੇ, ਬਟ ਜੇ ਮੈਂ ਤੁਹਾਨੂੰ ਇੱਥੇ ਬੇਸਿਕ ਦੱਸਾਂ ਸਪੋਰਟ ਅਤੇ ਰੈਜ਼ਿਸਟੈਂਸ ਦਾ, ਤਾਂ ਇਹਦਾ ਕੀ ਤਰੀਕਾ ਹੁੰਦਾ। ਜਿਵੇਂ ਕਿ ਇੱਥੋਂ ਮਾਰਕੀਟ ਰੈੱਡ ਕੈਂਡਲ ਬਣਾਈ ਸੀ, ਇੱਥੋਂ ਉੱਪਰ ਗਈ, ਗ੍ਰੀਨ ਕੈਂਡਲ ਬਣੀ, ਇੱਥੋਂ ਵਾਪਸ ਥੱਲੇ ਆਉਣ ਲੱਗ ਗਈ। ਤਾਂ ਆਹ ਜਿਹੜੀ ਬਲੂ ਲਾਈਨ ਇੱਥੇ ਮੈਂ ਲਾਈ ਹੋਈ ਹੈ, ਇਹਦੀ ਇੱਕ ਰੈਜ਼ਿਸਟੈਂਸ ਬਣ ਗਈ, ਕਿਉਂਕਿ ਇਹਨੂੰ ਪਾਰ ਨਹੀਂ ਕਰ ਪਾਈ ਮਾਰਕੀਟ, ਤਾਂ ਇਹ ਰੈਜ਼ਿਸਟੈਂਸ ਹੈ। ਇੱਦਾਂ ਹੀ ਉਹ ਤੋਂ ਬਾਅਦ ਥੱਲੇ ਆਉਣ ਲੱਗ ਗਈ, ਆਹ ਜਿਹੜੀ ਬਲੂ ਲਾਈਨ ਹੈ ਇੱਥੋਂ ਹਿੱਟ ਕਰਕੇ ਵਾਪਸ ਗਈ, ਠੀਕ ਹੈ, ਤਾਂ ਕੀ ਬਣ ਗਈ? ਇਹ ਸਪੋਰਟ ਬਣ ਗਈ। ਸੋ ਉੱਪਰ ਜਾਂਦੀ ਮਾਰਕੀਟ ਜਿੱਥੇ ਵੀ ਰੁਕੀ ਜਾਂ ਜਿੱਥੋਂ ਟਰਨ ਹੋਈ, ਉਹ ਹੋ ਜਾਂਦੀ ਹੈ ਰੈਜ਼ਿਸਟੈਂਸ। ਥੱਲੇ ਆਉਂਦੀ ਮਾਰਕੀਟ ਜਿੱਥੋਂ ਵੀ ਟਰਨ ਹੋਈ ਜਾਂ ਜਿੱਥੇ ਰੁਕੀ, ਉਹ ਹੋ ਜਾਂਦੀ ਉਹਦੀ ਸਪੋਰਟ। ਤਾਂ ਇਹ ਇਹਦਾ ਬੇਸਿਕ ਇੱਕ ਰੂਲ ਹੁੰਦਾ, ਠੀਕ ਹੈ। ਆਹ ਦੇਖੋ, ਦੁਬਾਰਾ ਫਿਰ ਉੱਪਰ ਗਈ, ਉੱਥੋਂ ਹੀ ਆਲਮੋਸਟ ਉੱਥੋਂ ਹੀ। ਇਹਦਾ ਇੱਕ ਜ਼ੋਨ ਹੁੰਦਾ, ਜ਼ਰੂਰੀ ਨਹੀਂ ਕਿ ਜਮਾਂ ਇੱਕ ਤੁਸੀਂ ਪਿੰਨ ਪੁਆਇੰਟ ਰੈਜ਼ਿਸਟੈਂਸ ਜਾਂ ਸਪੋਰਟ ਕੱਢ ਲਓ, ਇਹਦੀ ਇੱਕ ਜ਼ੋਨ ਹੁੰਦਾ, ਪੂਰਾ ਜ਼ੋਨ ਆ ਬਲੂ ਲਾਈਨ ਹੈ ਜਿਹੜੀ, ਠੀਕ ਹੈ। ਇੱਥੋਂ ਵਾਪਸ ਆਈ ਥੱਲੋਂ, ਫਿਰ ਇੱਥੋਂ ਇਸੇ ਲਾਈਨ ਦੇ ਕੋਲੋਂ ਵਾਪਸ ਉੱਪਰ ਗਈ, ਫਿਰ ਇੱਥੇ ਥੋੜ੍ਹਾ ਬ੍ਰੇਕਆਊਟ ਦਿੱਤਾ। ਇਹ ਫੇਕ ਆਊਟ, ਇਹਨੂੰ ਫੇਕ ਆਊਟ ਕਹਿੰਦੇ ਆ, ਜਦੋਂ ਥੋੜ੍ਹੀ ਉੱਪਰ ਜਾ ਕੇ ਵਾਪਸ ਥੱਲੇ ਆ ਜੇ, ਠੀਕ ਹੈ। ਫਿਰ ਨੀਚੋਂ ਇਸੇ ਲੈਵਲ ਤੋਂ ਫਿਰ ਉੱਪਰ, ਇੱਥੇ ਇਹਨੇ ਬ੍ਰੇਕਆਊਟ ਦਿੱਤਾ ਜਾ ਕੇ, ਸਹੀ ਨਾਲ ਬ੍ਰੇਕਆਊਟ ਦਿੱਤਾ, ਉੱਪਰ ਗਈ, ਆਲਦੋ ਤੋਂ ਬਾਅਦ ਫਿਰ ਕਰਦੀ ਕਰਦੀ ਦੁਬਾਰਾ ਇਸੇ ਜ਼ੋਨ ਦੇ ਵਿੱਚ ਆ ਗਈ, ਠੀਕ ਹੈ। ਇੱਥੇ ਫਿਰ ਆ ਉਸੇ ਪੁਆਇੰਟ ਤੋਂ ਵਾਪਸ ਗਈ, ਠੀਕ ਹੈ। ਇੱਥੇ ਫਿਰ ਇੱਥੋਂ ਹੀ ਗਈ, ਠੀਕ ਹੈ, ਉੱਪਰ ਜਾਂਦੀ, ਇੱਥੋਂ ਫਿਰ ਰੈਜ਼ਿਸਟੈਂਸ ਲਈ। ਤਾਂ ਇਹ ਇੱਦਾਂ ਕਰਕੇ ਜਿੱਥੋਂ ਇੱਕ ਵਾਰੀ ਮਾਰਕੀਟ ਨੇ ਰੈਜ਼ਿਸਟੈਂਸ ਲੈ ਲਈ ਜਾਂ ਸਪੋਰਟ ਲੈ ਲਈ, ਤਾਂ ਪੂਰੇ ਚਾਂਸਸ ਆ ਕਿ ਦੁਬਾਰਾ ਦੂਜੀ ਤੀਜੀ ਵਾਰ ਵੀ ਉੱਥੇ ਸਪੋਰਟ ਜਾਂ ਰੈਜ਼ਿਸਟੈਂਸ ਲਊਗੀ। ਬਟ ਇਹ ਇੱਦਾਂ ਹੁੰਦਾ ਕਿ ਜਿੰਨੇ ਵੱਧ ਵਾਰ ਕਿਸੇ ਇੱਕ ਲੈਵਲ ਦੇ ਉੱਤੇ ਰੈਜ਼ਿਸਟ ਜਾਂ ਸਪੋਰਟ ਲੈ ਰਹੀ ਹੈ ਮਾਰਕੀਟ, ਉਨਾ ਹੀ ਵੀਕ ਹੁੰਦਾ ਜਾਂਦਾ। ਓਕੇ, ਸੋ ਇਹ ਆਪਣਾ ਸਪੋਰਟ ਅਤੇ ਰੈਜ਼ਿਸਟੈਂਸ ਦਾ ਹੋ ਗਿਆ। ਤਾਂ ਮਾਰਕੀਟ ਓਵਰਆਲ ਵੀਕ ਹੀ ਹੈ, ਤੁਸੀਂ ਦੇਖ ਹੀ ਰਹੇ ਹੋ ਨਾ, ਅੱਜ ਵੀ ਕਾਫੀ ਡਾਊਨ ਜਾ ਰਹੀ ਹੈ ਮਾਰਕੀਟ। ਇਹ ਤੋਂ ਬਾਅਦ ਇਹਦਾ ਸਪੋਰਟ ਹੈ ਜਿਹੜਾ ਆਲਰੇਡੀ ਸਪੋਰਟ ਲੈ ਚੁੱਕੀ ਹੈ ਇਸ ਲੈਵਲ 'ਤੇ। ਆ ਇੱਥੇ ਪਹਿਲਾਂ ਵੀ ਸਪੋਰਟ ਲਿਆ ਨੇ ਆਹ ਵਾਲਾ, ਤਾਂ ਐਗਜ਼ੈਕਟ ਉਸੇ ਲੈਵਲ 'ਤੇ ਸਪੋਰਟ ਲੈ ਰਹੀ ਹੈ ਇਸ ਟਾਈਮ ਇਹ। ਤਾਂ ਮੋਸਟ ਪ੍ਰੋਬੇਬਲੀ ਇਹ ਤੋਂ ਉੱਪਰ ਹੀ ਕਲੋਜ਼ ਹੋਊਗੀ ਅੱਜ, ਕਿਉਂਕਿ ਆਲਰੇਡੀ ਅੱਧਾ ਪਰਸੈਂਟ ਥੱਲੇ ਆ ਚੁੱਕੀ ਹੈ ਮਾਰਕੀਟ। ਤਾਂ ਨੋ ਡਾਊਟ ਕਿ ਇਹ ਨੈਗੇਟਿਵ ਹੀ ਹੈ ਮਾਰਕੀਟ ਓਵਰਆਲ। ਸੋ ਇੰਟਰਾਡੇ ਦਾ ਤਾਂ ਟਰੇਡ ਚੱਲਦਾ ਹੀ ਰਹਿੰਦਾ ਨਾ, ਜਿਹੜੇ ਡੇਲੀ ਬੇਸਿਸ 'ਤੇ ਟਰੇਡਿੰਗ ਕਰਦੇ ਆ, ਬਟ ਇਨਵੈਸਟਿੰਗ ਲਈ ਹੈ ਜਿਹੜਾ ਇਹ ਬਹੁਤ ਰਾਈਟ ਟਾਈਮ ਹੈ, ਕਿਉਂਕਿ ਮਾਰਕੀਟ ਨੈਗੇਟਿਵ ਹੋ ਰਹੀ ਹੈ। ਕਦੇ ਵੀ ਇੱਦਾਂ ਨਹੀਂ ਹੁੰਦਾ ਕਿ ਮਾਰਕੀਟ ਉੱਪਰ ਜਾ ਰਹੀ ਹੈ, ਹੈ ਨਾ, ਇੱਥੇ ਛੱਬੀ ਹਜ਼ਾਰ 'ਤੇ ਖੜ੍ਹੀ ਹੈ ਅਤੇ ਤੁਸੀਂ ਕਹੋ ਕਿ ਹਾਂ ਹੁਣ ਮੈਂ ਇਨਵੈਸਟ ਕਰਦਾ, ਕਿਉਂਕਿ ਤੁਸੀਂ ਛੱਬੀ ਹਜ਼ਾਰ 'ਤੇ ਕੀਤਾ, ਮਾਰਕੀਟ ਸਤਾਈ ਹਜ਼ਾਰ ਤੱਕ ਗਈ ਮੰਨ ਲਓ, ਠੀਕ ਹੈ, ਕਿੰਨਾ ਕੁ ਪੈਸਾ ਬਣ ਜਾਊਗਾ ਤੁਹਾਡਾ। ਉਸ ਤੋਂ ਬਾਅਦ ਜਦੋਂ ਕਰੈਕਸ਼ਨ ਆਉਂਦੀ ਹੈ, ਤੁਸੀਂ ਮਾਰਕੀਟ ਦੇ ਵਿੱਚ ਹਜੇ ਹੁਣੇ ਐਂਟਰ ਕਰਿਓ, ਠੀਕ ਹੈ, ਥੋੜ੍ਹੀ ਉੱਪਰ ਜਾ ਕੇ ਜਦੋਂ ਕਰੈਕਸ਼ਨ ਆਉਂਦੀ ਹੈ ਅੱਠ ਨੌ ਪਰਸੈਂਟ ਦੀ, ਤਾਂ ਉਦੋਂ ਫਿਰ ਬੰਦਾ ਕਹਿੰਦਾ ਕਿ ਮਾਰਕੀਟ ਛੱਡ ਦਈਏ, ਹੈ ਨਾ। ਤਾਂ ਕਦੇ ਵੀ ਵੈਲਥ ਕ੍ਰੀਏਸ਼ਨ ਹੁੰਦੀ ਹੈ ਜਿਹੜੀ, ਉਹ ਬੇਸ ਲੈਵਲ 'ਤੇ ਜਦੋਂ ਤੁਸੀਂ ਬਾਏ ਕਰਦੇ ਹੋ ਉਹਦੀ ਹੁੰਦੀ ਹੈ, ਠੀਕ ਹੈ। ਤਾਂ ਇਹ ਰਾਈਟ ਟਾਈਮ ਹੈ, ਤੁਸੀਂ ਸਟਾਰਟ ਕਰ ਸਕਦੇ ਹੋ। ਆਪਦੀ ਕੈਪੀਟਲ ਹੈ ਜਿਹੜੀ ਥੋੜ੍ਹੀ ਥੋੜ੍ਹੀ ਲਾਉਣਾ, ਕਦੇ ਵੀ ਇੱਦਾਂ ਸਾਰੀ ਕੈਪੀਟਲ ਨਹੀਂ ਆਪਾਂ ਲਾਉਣੀ ਹੁੰਦੀ, ਕਿਉਂਕਿ ਹੁਣ ਇਹਦੇ ਪੂਰੇ ਚਾਂਸਸ ਹੈ ਕਿ ਆਹ ਇੱਥੋਂ ਤੱਕ ਆਊਗੀ, ਠੀਕ ਹੈ, ਚੌਵੀ ਪੰਜ ਸੌ ਤੱਕ ਮੇ ਬੀ ਨਾ ਆਵੇ, ਬਟ ਚਾਂਸਸ ਇਹਦੇ ਹੈਗੇ ਆ ਕਿ ਇਹ ਹੋਰ ਥੱਲੇ ਆਊਗੀ ਅਜੇ, ਠੀਕ ਹੈ। ਤਾਂ ਥੋੜ੍ਹੀ ਥੋੜ੍ਹੀ ਕੈਪੀਟਲ ਜਿਵੇਂ ਜਿਵੇਂ ਥੱਲੇ ਆਉਂਦੀ ਹੈ ਉਵੇਂ ਹੋਰ ਇਨਕਰੀਜ਼ ਕਰਦੇ ਰਹਿਣਾ। ਮੰਨ ਲਓ ਲੱਖ ਰੁਪਇਆ ਲਾਉਣਾ ਕਿਸੇ ਨੇ, ਤੁਸੀਂ ਦਸ ਪੰਦਰਾਂ ਹਜ਼ਾਰ ਤੋਂ ਇੱਥੇ ਸਟਾਰਟ ਕਰ ਸਕਦੇ ਹੋ, ਤਾਂ ਥੱਲੇ ਆਊਗੀ ਤਾਂ ਹੋਰ ਵੀਹ ਹਜ਼ਾਰ ਲਾਤਾ, ਹੋਰ ਵੀਹ ਹਜ਼ਾਰ ਲਾਤਾ, ਇੱਦਾਂ ਕਰਕੇ ਤੁਸੀਂ ਆਪਦੀ ਜਦੋਂ ਤੱਕ ਥੱਲੇ ਆਊਗੀ ਤੁਸੀਂ ਪੂਰੀ ਕੈਪੀਟਲ ਆਪਦੀ ਲਾ ਦੋਗੇ। ਮੰਨ ਲਓ ਜੇ ਇਹਦੇ ਉੱਪਰ ਵੀ ਜਾਣ ਲੱਗ ਗਈ ਤਾਂ ਫਿਰ ਵੀ ਆਪਾਂ ਥੋੜ੍ਹੀ ਥੋੜ੍ਹੀ ਕੈਪੀਟਲ ਲਾਵਾਂਗੇ, ਅਤੇ ਜਦੋਂ ਬ੍ਰੇਕਆਊਟ ਦੇ ਨੇੜੇ ਆ ਗਈ ਤਾਂ ਆਪਾਂ ਨੂੰ ਪਤਾ ਲੱਗ ਜਾਊ ਕਿ ਹਾਂ ਹੁਣ ਪੋਜ਼ੀਟਿਵ ਟਰਨ ਹੋ ਰਹੀ ਹੈ, ਤਾਂ ਉੱਥੇ ਆਪਾਂ ਉਸ ਅਕੋਰਡਿੰਗ ਕੈਪੀਟਲ ਜਾਂ ਤਾਂ ਘਟਾ ਦਾਂਗੇ ਜਾਂ ਫਿਰ ਆਪਾਂ ਵੇਟ ਵੀ ਕਰ ਸਕਦੇ ਹਾਂ ਉਹਦੀ ਦੁਬਾਰਾ ਕਰੈਕਸ਼ਨ ਦਾ। ਸੋ ਅੱਜ ਲਈ ਇੰਨਾ ਹੀ। ਜੇ ਇਸ ਵੀਡੀਓ 'ਚ ਕੋਈ ਡਾਊਟ ਹੈ ਜਾਂ ਕੁਐਸਚਨ ਹੈ ਤੁਹਾਨੂੰ ਤਾਂ ਤੁਸੀਂ ਦੱਸ ਸਕਦੇ ਹੋ, ਅਤੇ ਹੋਰ ਕਿਹੜੇ ਫੰਡਾਮੈਂਟਲ ਜਾਂ ਟੈਕਨੀਕਲ ਕੰਸੈਪਟ ਤੁਹਾਨੂੰ ਵੀਡੀਓ ਚਾਹੀਦੀ ਹੈ ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ। So thank you.